ਹਾਂਜੀ ਜੀ, ਤੇ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਗੁੱਡ ਮਾਰਨਿੰਗ। ਤੇ ਕਿਵੇਂ ਹੋ ਸਾਰੇ ਭੈਣ ਭਰਾ, ਠੀਕ ਠਾਕ ਹੋ? ਤੇ ਮੈਂ ਉਮੀਦ ਕਰਦੀ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ, ਤੇ ਅਸੀਂ ਵੀ ਮਾਲਕ ਦੀ ਕਿਰਪਾ ਨਾਲ ਠੀਕ ਠਾਕ ਆ। ਤੇ ਤਰਨ ਦਾ ਵਾਹ ਰਹੀ ਆ ਮੈਂ ਸਿਰ, ਤੇ ਤਰਨ ਡਈ ਸੀ ਗੱਲਾਂ ਸੁਣਾਉਣ ਨਿੱਕੀਆਂ ਨਿੱਕੀਆਂ, ਤੇ ਇਹਨਾਂ ਨੂੰ ਪੁੱਛਣ ਡਈ ਵੀ ਤੈਨੂੰ ਗੱਲਾਂ ਬੜੀਆਂ ਆਉਂਦੀਆਂ।
ਆਪਣੇ ਇਹਦੇ ਕੋਲ ਕਲਿੱਪਾਂ ਲੱਗਦੀਆਂ ਨਹੀਂ ਤੇ ਉੱਤੇ ਲਾਉਂਦੀ ਸਿਰ ਤੇ।
ਤੇ ਨਾਲ ਨਾਲ ਭਾਲੂ ਨਾਲ ਨਾਲ ਗੱਲਾਂ ਟੈਡੀ ਨਾਲ ਕਰਨ ਡਈ ਸੀ, ਤੇ ਨਾਲ ਨਾਲ ਹੀ ਕਲਿੱਪਾਂ ਵੀ ਲਾਉਂਦੀ ਪਈ ਤੇ ਵਾ ਆਂਹਦੀ ਤੇਰੇ ਵਾਲ ਤੇ ਵਾਏ ਨਹੀਂ ਜਾਂਦੇ, ਚੱਲ ਤੇਰੇ ਮੈਂ ਕਰ ਇਹਨੂੰ ਮੈਂ ਉਹ ਕਰਨਾ ਹੀ।
ਉਹਦੇ ਕਲਿੱਪਾਂ ਲਾਉਂਦੀ ਸੀ ਸਿਰ ਤੇ।
ਤੇ ਤਰਨ ਨੂੰ ਲਿਆ ਤੇਰੇ ਵਾਲ।
ਕੱਲ ਆਪਾਂ ਕਿਤੇ ਜਾਣਾ ਨਾ?
ਹਾਂ।
ਬਸ ਵਰਨ ਤਰਨ ਨੇ ਘਰੇ ਰਹਿਣਾ, ਮੈਂ ਤੇ ਤੁਸੀਂ ਤੇ ਨਾਨੀ ਨੇ।
ਆਪਾਂ ਰਾਤੀ ਪਾਰਟੀ ਕਰਾਂਗੇ।
ਕਰ ਲਿਓ, ਕਰ ਲਿਓ, ਕਰ ਲਿਓ, ਮੈਂ ਤੈਨੂੰ
ਡਾਂਸ ਕਰਾਂਗੇ।
ਅਭੀ ਤੋਂ ਪਾਰਟੀ ਸ਼ੁਰੂ ਹੋਈ ਹੈ।
ਰੋਕਿਆ?
ਤੇ ਕੱਲ ਨੂੰ ਅਸੀਂ ਜਾਣਾ ਹੈਗਾ।
ਮੰਮਾ ਜੀ,
ਤੁ- ਤੁਸੀਂ ਤੁਹਾਨੂੰ ਕਿੱਦਾਂ ਜਿੱਦਾਂ ਕਾਫੀ ਭੈਣ ਭਰਾਵਾਂ ਨੂੰ ਮੈਨੂੰ ਪਤਾ ਹੈ ਕਿ Tashleen ਦਾ ਸਾਡਾ ਚੱਲਦਾ ਆ Tashleen ਦਾ ਟ੍ਰੀਟਮੈਂਟ ਲੁਧਿਆਣੇ, ਤੇ ਇਸ ਕਰਕੇ ਫਿਰ ਇਹਦਾ ਹੀ ਅਹ, ਲੁਧਿਆਣੇ ਤੋਂ ਟ੍ਰੀਟਮੈਂਟ ਚੱਲਦਾ ਪਿਆ ਆ ਵੀ ਇਹਦਾ, ਉਹਦੇ ਕਰਕੇ ਹੁਣ ਅਸੀਂ ਜਾਣਾ ਲੁਧਿਆਣੇ।
ਲੁਧਿਆਣੇ ਚ ਇੱਕ ਬਹੁਤ ਹੀ ਮੰਮਾ ਜੀ, ਜਿਹੜੀ ਮੇਰੀ ਫਰੈਂਡ ਮੈਂ ਸਿਰ ਉੱਤੇ ਨਾ, ਉਹਦੀਆਂ ਤਾਂ ਬੜੀ ਦੂਰ ਦੀਆਂ ਵਾ ਉਹਨਾਂ ਨੇ।
ਤੇ ਚਲੋ ਠੀਕ ਹੈ, ਹੁਣ ਮੈਂ ਇਹਨਾਂ ਦੋਵਾਂ ਭੈਣਾਂ ਦੇ ਜ਼ਿਆਦਾ ਵਾਹ ਦਿੱਤੇ ਆ ਸਿਰ, ਤੇ ਹੁਣ ਮੈਂ ਬੁਲਾਵਾਂ ਵੱਡੇ ਨੂੰ, ਮੁੰਡੇ ਨੂੰ ਬੁਲਾਵਾਂ।
ਤੇ ਵਰੁਣ ਨਾ ਰਹਿ ਗਿਆ।
ਚਲੋ ਵਰੁਣ ਆ ਜਾਓ।
ਵਰੁਣ ਆ ਜਾ।
ਤੇ ਅੱਜ ਮੈਂ ਸਵੇਰ ਦੀ ਬਹੁਤ ਜ਼ਿਆਦਾ ਬਿਜ਼ੀ ਸੀ, ਸਵੇਰ ਦੀ ਇੱਕ ਮਿੰਟ ਵੀ ਫ੍ਰੀ ਨਹੀਂ ਹੋਈ। ਤੇ ਆਪਣੇ ਕੋਲੋਂ ਨਾ ਕੋਈ ਦੂਰ ਤੋਂ ਹੀ ਕਸਟਮਰ ਆਇਆ ਸੀ, ਤੇ ਉਹਦੇ ਨਾਲ ਸਾਨੂੰ ਮਤਲਬ ਕਾਫੀ ਟਾਈਮ ਲੱਗ ਗਿਆ ਘਰ ਦੇ ਵਿੱਚ ਦੁਕਾਨ ਦੇ, ਤੇ ਉਹਦੇ ਕਰਕੇ ਫਿਰ ਮੈਂ ਬਹੁਤ ਬਿਜ਼ੀ ਰਹੀ ਅੱਜ। ਤੇ ਬਿਜ਼ੀ ਹੋਣ ਕਰਕੇ ਅੱਜ ਸਵੇਰ ਦਾ ਤਾਂ ਕੋਈ ਗੱਲਬਾਤ ਨਹੀਂ ਹੋਈ। ਤੇ ਹੁਣ ਪੌਣੇ ਤਿੰਨ ਦਾ ਟਾਈਮ, ਤਿੰਨ ਦਾ ਟਾਈਮ ਹੋ ਗਿਆ ਹੁਣ, ਤੇ ਬੱਚੇ ਵੀ ਆਉਣ ਵਾਲੇ ਆ। ਤੇ ਚਲੋ ਵੇਖਦੇ ਹੁਣ ਬੱਚਿਆਂ ਦਾ ਬਸ ਪੰਜ ਦਸ ਮਿੰਟ ਚ ਆਉਣਾ ਫਿਰ ਮੈਂ। ਤੇ ਅੱਜ ਮੈਂ ਫਿਰ ਉਹਦੇ ਕਰਕੇ ਕਾਫੀ ਲੇਟ ਹੋ ਗਈ ਦੁਕਾਨ ਤੇ। ਅੱਜ ਥੋੜ੍ਹਾ ਜਿਹਾ ਜ਼ਿਆਦਾ ਹੈਗਾ ਸੀ ਤੇ ਕੰਮ, ਤੇ ਦੁਕਾਨ ਦੇ ਕੰਮ ਕਰਕੇ ਮੈਂ ਲੇਟ ਹੋ ਗਈ ਅੱਜ। ਤੇ ਖਾਣਾ ਖੁਣਾ ਵੀ ਮੈਂ ਲੇਟ, ਮੈਂ ਨਹਾ ਨੂਹ ਕੇ ਤੇ ਫਿਰ ਮੈਂ ਹੁਣ ਬੱਚਿਆਂ ਦਾ ਵੀ ਖਾਣਾ ਰੈਡੀ ਕਰ ਲਿਆ, ਕਿਉਂਕਿ ਬੱਚੇ ਵੀ ਆਉਣ ਵਾਲੇ ਆ। ਫਿਰ ਜਦੋਂ ਆਉਂਦੇ ਆ ਫਿਰ ਇੱਕਦਮ ਉਹਨਾਂ ਦਾ ਖਾਣਾ ਨਹੀਂ ਬਣਦਾ ਹੈਗਾ। ਤੇ ਇਹਨਾਂ ਦਾ ਵੀ ਫੋਨ ਆਇਆ ਤੇ ਮੈਨੂੰ ਕਹਿੰਦੇ ਕਿੱਦਾਂ, ਮੈਂ ਕਿਹਾ ਅੱਜ ਥੋੜ੍ਹੀ ਬਿਜ਼ੀ ਇਹਨਾਂ ਨਾਲ ਵੀ ਅੱਜ ਮੈਂ ਸਿਰਫ ਪੰਜ ਮਿੰਟ ਹੀ ਗੱਲ ਕੀਤੀ, ਪੰਜ ਵੀ ਨਹੀਂ ਕੀਤੀ, ਮੈਂ ਕਿਹਾ ਦੋ ਤਿੰਨ ਤਿੰਨ ਕੁ ਮਿੰਟ ਗੱਲ ਹੋਈ ਇਹਨਾਂ ਨੂੰ। ਮੈਂ ਕਿਹਾ ਮੈਂ ਬਿਜ਼ੀ ਅੱਜ ਤੇ ਤੁਹਾਡੇ ਨਾਲ ਸ਼ਾਮ ਨੂੰ ਗੱਲ ਕਰਾਂਗੀ। ਤੇ ਇਹ ਕਹਿੰਦੇ ਠੀਕ ਹੈ। ਤੇ ਇੱਕ ਕੰਮ ਹੋਰ, ਮੈਂ ਅੱਜ ਗਈ ਹਾਂ ਕਿਤੇ, ਤੇ ਫਿਰ ਸਾਡੇ ਇੱਥੇ ਸਿਸਟਰ ਸੀ, ਉਹਨਾਂ ਦੇ ਨਾਲ ਮੈਂ ਥੋੜ੍ਹਾ, ਉਹ ਆਂਦੇ ਸਾਡੇ ਨਾਲ ਬਾਜ਼ਾਰ ਨੂੰ ਜਾਇਓ, ਜੋ ਸਮਾਨ ਜਿਹਾ ਉਹਨਾਂ ਕੋਲ ਲਿਆਉਣਾ ਸੀ। ਖਾਵਾਂ ਸਾਡੇ ਨਾ ਇੱਥੇ ਕਸਟਮਰ ਆਏ ਸੀ ਇੱਕ, ਤੇ ਉਹ ਸਾਡੇ ਵਾਸਤੇ ਫਲਾਵਰ ਲੈ ਕੇ ਆਏ ਆ, ਤੇ ਆਪਾਂ ਲਾਵਾਂਗੇ ਹੁਣ ਫਲਾਵਰ। ਫਲਾਵਰ ਤੇ ਸੁੱਕ ਗਏ ਆ ਪੰਜਾਂ ਦੇ ਵਿੱਚ, ਤੇ ਥੱਲੇ ਵੀ ਹੈਗੇ ਤਾਂ ਥੱਲੇ ਬੂਟੇ ਬਾਟੇ ਲਾਏ, ਵਿੱਚ ਲਾ ਦਾਂਗੇ ਇੱਕ ਅੱਧਾ ਇਹਨਾਂ ਵਿੱਚ ਵੀ। ਤੇ ਆਹ ਵੇਖੋ, ਦੁਕਾਨ ਤੇ ਰੱਖੀ ਮੈਂ, ਵਧੀਆ ਲੱਗਣ ਡਿਆ। ਆਹ ਮੈਨੂੰ ਬਹੁਤ ਸੋਹਣਾ ਲੱਗਾ, ਇਹ ਵੀ ਸੋਹਣਾ ਆ, ਇਹ ਵੀ ਸੋਹਣਾ ਆ। ਇੱਕ ਗੁੱਟੇ ਦਾ ਹੈ ਵਿੱਚ ਤੇ ਇਹ ਆ ਤੇ ਇੱਕ ਆ ਗੁੱਟੇ ਦਾ ਆ। ਤੇ ਕਹਿਣ ਡਈ ਸੀ ਦੀਦੀ ਵੀ ਉਦਣ ਅਸੀਂ ਇੱਕ ਦਿਨ ਆਏ ਹਾਂ ਤੇ ਅਸੀਂ ਆਖਣ ਡੇ, ਕਹਿੰਦੇ ਭਾਜੀ, ਮਤਲਬ ਕਿ ਜਿਹੜੇ ਅਹ, ਸਾਡੇ ਕਸਟਮਰ ਆਏ ਸੀ, ਉਹਨਾਂ ਦੇ ਜਿਹੜੇ ਹਸਬੈਂਡ ਆ ਉਹ ਸ਼ਾਇਦ ਇਹ ਕੰਮ ਕਰਦੇ ਆ ਫਲਾਵਰਾਂ ਦਾ। ਤੇ ਕਹਿਣ ਡਈ ਕਿ ਉਦਣ ਤੇਰੇ ਭਾਜੀ ਹੁਣੀ ਦੁਕਾਨ ਤਾਂ ਨਹੀਂ ਵੇਖਣ ਡੇ, ਕਹਿੰਦੇ ਮੈਡਮ ਗਮਲਿਆਂ ਦੇ ਵਿੱਚ ਫਲਾਵਰ ਸੁੱਕ ਗਏ ਆ, ਕਿਉਂਕਿ ਸੁੱਕ ਗਏ ਸਾਡੇ ਫਲਾਵਰ ਗਮਲਿਆਂ ਦੇ ਵਿੱਚ, ਤੇ ਉਹਦੇ ਕਰਕੇ ਅਸੀਂ ਹੁਣ ਦੇ ਕੇ ਗਏ ਸਾਨੂੰ। ਤੇ ਚਲੋ ਬਹੁਤ ਬਹੁਤ ਧੰਨਵਾਦ। ਸਭ ਤੋਂ ਵੱਧ ਦੁੱਖ ਇਹਦਾ ਲੱਗਦਾ ਮੈਨੂੰ। ਤੇ ਉਹਨਾਂ ਨੂੰ ਪੁੱਛਿਆ ਸੀ ਭਾਜੀ ਹੁਣਾਂ ਨੂੰ, ਆਏ ਸੀ ਜਦੋਂ ਅੱਜ, ਤੇ ਭਾਜੀ ਕਹਿੰਦੇ ਕਿ ਸ਼ਾਇਦ ਆ ਇਹ ਮੁਸ਼ਕਲ ਵਾਲਾ ਕੰਮ ਹੀ ਆ, ਫਿਰ ਵੀ ਇਹਨੂੰ ਪਾਣੀ ਪੂਣੀ ਦਿੰਦੇ ਰਹੋ, ਜੇ ਹੋ ਗਿਆ ਤੇ ਹੋ ਗਿਆ, ਨਹੀਂ ਤੇ ਨਹੀਂ ਹੋਊਗਾ ਇਹ। ਤੇ ਚਲੋ ਕੋਈ ਨਹੀਂ, ਮੈਂ ਕਿਹਾ ਦਿੰਦੇ ਆ ਪਾਣੀ, ਜਿੰਨੀ ਦੇਰ ਹਿੰਮਤ ਛੱਡਦੀ ਨਹੀਂ ਮੈਂ, ਕੋਸ਼ਿਸ਼ ਪੂਰੀ ਕਰੂੰਗੀ ਤੇ ਕੋਸ਼ਿਸ਼ ਕਰਨ ਵਾਲੇ ਦੀ ਹਾਰ ਨਹੀਂ ਹੁੰਦੀ। ਮੇਰੀ ਕੋਸ਼ਿਸ਼ ਪੂਰੀ ਆ ਕਿ ਮੈਂ ਇਹਨੂੰ ਫਿਰ ਤੋਂ ਇੱਦਾਂ ਹੀ ਹਰਿਆ ਕਰਾਂ ਜਿੱਦਾਂ ਪਹਿਲਾਂ ਹਰਿਆ ਸੀ। ਮੈਂ ਦੱਸਦੀ ਪਈ ਹਾਂ ਉਹਨਾਂ ਨੂੰ, ਭਾਜੀ ਹੁਣਾਂ ਨੂੰ, ਕਿ ਇਹਨੂੰ ਫਲ ਵੀ ਬਹੁਤ ਵਧੀਆ ਲੱਗਦਾ ਰਿਹਾ ਹੈ ਤੇ ਇੱਕ ਦੋ ਵਾਰੀ ਅਸੀਂ ਅੰਬ ਦੇ ਖਾਧੇ ਵੀ ਆ। ਪਹਿਲਾਂ ਇੱਕ ਦੋ ਵਾਰ ਲੱਗੇ ਤੇ ਝੜ ਝੁੜ ਜਾਂਦਾ ਰਿਹਾ ਬੂਰ ਇਹਨੂੰ ਲੱਗ ਕੇ, ਤੇ ਫਿਰ ਇੱਕ ਵਾਰੀ ਲੱਗੇ ਤੇ ਉਹ ਖਰਾਬ ਜਿਹੇ ਹੋ ਗਏ ਸੀ, ਫਿਰ ਹੁਣ ਦੁਬਾਰਾ ਲੱਗੇ ਤੇ ਹੁਣ ਤੇ ਠੀਕ ਆ। ਤੇ ਇਹ ਵਿੱਚ ਵੇਖੋ, ਇਹਦੇ ਬੱਚੇ ਨਾ ਖਾ ਖੂ ਕੇ ਨਾ ਕੋਈ ਚੀਜ਼ ਸੁੱਟ ਦਿੰਦੇ ਇਹਦੇ ਵਿੱਚ। ਤੇ ਇਹ ਵੇਖੋ ਇੱਕ ਆਮ ਜਿਹੜਾ ਅਸੀਂ ਖਾਂਦੇ ਰਹੇ ਨਾ, ਉਹ ਦੂਜਾ ਮਸੰਮੀ ਵਗੈਰਾ, ਕਿੰਨੂ, ਕਿੰਨੂਆਂ ਦਾ। ਤੇ ਇਹ ਪਤਾ ਨਹੀਂ ਹੁਣ ਕਿਹਦਾ ਨਿਕਲਣ ਡਿਆ, ਕਿੰਨਾ ਵਧੀਆ ਆ, ਬੜਾ ਵਧੀਆ ਨਿਕਲਣ ਡਿਆ। ਹੁਣ ਪਤਾ ਨਹੀਂ ਕਰੇਲੇ ਦਾ ਸ਼ਾਇਦ, ਹਾਂ ਇਹ ਕਰੇਲੇ ਦਾ ਹੋ ਸਕਦਾ ਹੈ ਮੈਨੂੰ ਲੱਗਦਾ। ਤੇ ਇੱਦਾਂ ਕੋਈ ਚੀਜ਼ ਛੋਟੀ ਨਿਕਲ ਨਿਕਲ ਆਉਂਦੀ, ਉੱਧਰ ਵੀ ਬੜੇ ਨਿਕਲਣ ਡੇ ਆ। ਆਹ ਵੀ ਸਾਈਡ ਵੀ ਆ ਵੇਖੋ, ਪਤਾ ਨਹੀਂ ਹੁਣ ਇਹ ਮੈਨੂੰ ਕਾਹਦੇ ਆ। ਇੱਧਰ ਵੀ ਮੇਰੇ ਖਿਆਲ ਉਹਦਾ ਹੀ ਆ, ਕਿੰਨੂ, ਕਿੰਨੂ ਦਾ ਹੀ ਆ। ਤੇ ਇਹ ਵੇਖੋ ਇੱਕ ਆ ਵੀ ਨਿਕਲਣ ਡਿਆ ਕੁਛ ਵਿੱਚ ਇੱਧਰ। ਤੇ ਇਹਦੇ ਤੇ ਉਹ ਜਿਹੜਾ ਪਰਲਾ ਉਹਨੂੰ ਤੇ ਮੈਂ ਛੱਡਿਆ, ਉਹ 'ਚ ਕੂੜਾ ਕਰਕਟ ਇਕੱਠਾ ਕਰਕੇ ਚੁੱਕ ਲਈਦਾ। ਤੇ ਚਲੋ ਠੀਕ ਹੈ, ਬੱਚਿਆਂ ਨੇ ਜੁੱਤੀਆਂ ਵਾਸ਼ ਕੀਤੀਆਂ ਤੇ ਪਾਣੀ ਨਿਚੋੜਨ ਨੂੰ ਇਕੱਠੀਆਂ ਪਾਈਆਂ ਸੀ, ਤੇ ਇਹਨਾਂ ਨੂੰ ਕਰਦੀ ਸੁੱਕੀਆਂ। ਤੇ ਵੇਖੋ ਦਿਨ ਬਿਜ਼ੀ ਦਾ ਲੰਘਿਆ, ਬਿਜ਼ੀ ਬਿਜ਼ੀ ਬਿਜ਼ੀ। ਤੇ ਅੱਜ ਤੇ ਮੈਂ ਇਹਨਾਂ ਵੀ ਗੱਲਾਂ ਨਹੀਂ ਕੀਤੀਆਂ ਵਿਚਾਰੇ ਦੇ ਨਾਲ, ਕਿਉਂਕਿ ਇਕੱਲੀ ਹੁੰਨੀ ਆ ਘਰ ਦੇ ਵਿੱਚ। ਫਿਰ ਮੈਂ ਤੇ ਫਿਰ ਖਾਣਾ ਖੁਣਾ ਖਾਂਦੀ ਹੋਵਾਂ ਜਾਂ ਕਿੱਦਾਂ ਵੀ ਨਾ, ਤੁਰੀ ਫਿਰਦੀ ਨੂੰ ਪੁੱਛਦੀ ਹਾਂ ਕੀ ਹਾਲ ਆ, ਲੰਮੇ ਪਿਆ ਵਾ, ਇਹਨੂੰ ਪੁੱਛਦੀ ਰਹਿੰਦੀ ਆ ਲੰਮੇ ਪਿਆ ਤੂੰ, ਕੀ ਗੱਲ ਹੈ। ਤੇ ਅੱਜ ਤੇ ਪੂਰਾ ਵਧੀਆ ਦਿਨ ਲੰਘਿਆ ਬਿਜ਼ੀ, ਕਿਉਂਕਿ ਜਦੋਂ ਇੱਦਾਂ ਮੈਂ ਫ੍ਰੀ ਹੋਵਾਂ ਫਿਰ ਵੀ ਤੁਹਾਨੂੰ ਪਤਾ ਹੀ ਆ, ਫ੍ਰੀ ਬੰਦਾ ਫਿਰ ਮਨ ਜਿਹਾ ਹੋਰ ਤਾਂ ਹੁੰਦਾ ਰਹਿੰਦਾ ਹੈ ਕਿ ਹਜੇ ਟਾਈਮ ਨਹੀਂ ਲੰਘਦਾ ਵੀ ਬੱਚਿਆਂ ਕਦੋਂ ਆਉਣਾ ਕਦੋਂ ਆਉਣਾ, ਇੱਦਾਂ ਹੁੰਦਾ ਰਹਿੰਦਾ। ਤੇ ਅੱਜ ਤੇ ਪੂਰੀ ਬਿਜ਼ੀ ਰਹੀ ਆ। ਤੇ ਚਲੋ ਮੈਂ ਨਾ ਥੋੜ੍ਹਾ ਜਾਣਾ ਸੀ ਬਾਜ਼ਾਰ ਨੂੰ ਵੀ, ਤੇ ਜਦੋਂ ਬੱਚੇ ਛੱਡਣ ਜਾਊਂਗੀ ਮੈਂ ਤਾਂ ਉਦੋਂ ਮੈਂ ਥੋੜ੍ਹਾ ਜਿਹਾ ਬਾਜ਼ਾਰ ਹੋ ਕੇ ਆਵਾਂ, ਕਿਉਂਕਿ ਬਟਾਲਾ ਆਪਾਂ ਨੂੰ ਤੋਂ ਛੇ ਸੱਤ ਕਿਲੋਮੀਟਰ ਹੀ ਪੈਂਦਾ ਆ। ਤੇ ਜਾਊਂਗੀ ਮੈਂ ਸ਼ਹਿਰ ਨੂੰ, ਬੱਚੇ ਜਦੋਂ ਛੱਡਣ ਜਾਊਂਗੀ ਉਦੋਂ ਫਿਰ ਮੈਂ ਸ਼ਹਿਰੋਂ ਵੀ ਹੋ ਆਊਂਗੀ, ਥੋੜ੍ਹਾ ਸਮਾਨ ਜਿਹਾ ਲਿਆਉਣ ਵਾਲਾ ਬੱਚਿਆਂ ਦਾ।
ਇਹਨਾਂ ਬੱਚਿਆਂ ਦੇ ਨਾ ਸ਼ੂਜ਼ ਵਾਈਟ ਵਾਲੇ ਜਿਹੜੇ ਉਹ ਹਫ਼ਤੇ 'ਚ ਦੋ ਵਾਰੀ ਪਾਉਂਦੇ ਆ, ਤੇ ਉਹ ਹੁਣ ਉਹਨਾਂ ਨੂੰ ਐਤਕੀ ਗਰਮੀਆਂ 'ਚ ਪਾਉਣੇ ਹੁੰਦੇ, ਸਿਆਲ 'ਚ ਤਾਂ ਪਾਉਣੇ ਨਹੀਂ ਹੁੰਦੇ। ਉਹ ਕੱਢੇ ਤੇ ਬਿਲਕੁਲ ਨਵੇਂ ਬੂਟ ਤੇ ਪਰ ਉਹਨਾਂ ਨੂੰ ਟਾਈਟ ਹੋ ਗਏ ਆ, ਉਹ ਲੈ ਕੇ ਆਉਣੇ ਆ। ਤੇ ਬਨੂ ਦੇ ਬੂਟ ਸ- ਜਿਹੜੇ ਬਲੈਕ ਸਕੂਲ ਵਾਲੇ, ਉਹ ਵੀ ਥੋੜ੍ਹਾ ਜਿਹਾ ਖਰਾਬ ਹੋ ਗਏ, ਤੇ ਇੱਕ ਮੈਂ ਉਹ ਲੈ ਕੇ ਆਉਂਗੀ। ਤੇ ਤਰੁਣ ਨੂੰ ਜਿਹੜੀਆਂ ਸਕੂਲ ਸੌਕਸ ਮਿਲੀਆਂ, ਉਹ ਕਹਿੰਦੀ ਮੈਂ ਨਹੀਂ ਪਾਉਣੀਆਂ, ਕਿਉਂਕਿ ਥੋੜ੍ਹੀਆਂ ਲੰਬੀਆਂ ਹੁੰਦੀਆਂ ਵਾ ਵਾਈਟ। ਤੇ ਉਹ ਸ਼ਨੀ ਬੁੱਧਵਾਰ ਪਾ ਗਈ ਸੀ ਤੇ ਰੋਂਦੀ ਸੀ, ਕਹਿੰਦੀ ਮੈਂ ਇਹ ਵਾਲੀਆਂ ਸੌਕਸ ਨਹੀਂ ਪਾਉਣੀਆਂ ਹੈਗੀਆਂ। ਤੇ ਉਹਨੂੰ ਮੈਂ ਨਿੱਕੀਆਂ ਸੌਕਸ ਵਾਈਟ ਲਿਆ ਕੇ ਦੇਵਾਂਗੇ ਪਲੇਨ। ਤੇ ਚਲੋ ਬੱਚਿਆਂ ਦੀ ਵੇਟ 'ਚ ਬੈਠੀ ਆ, ਟਾਈਮ ਕਾਫੀ ਹੋ ਗਿਆ, ਅਜੇ ਤੱਕ ਬੱਚੇ ਆਏ ਨਹੀਂ ਆ। ਕਦੋਂ ਕੁ ਤੱਕ ਆਉਂਦੇ? ਮੈਂ ਵੀ ਆਖਣੀ ਚਲੋ ਆਉਣਗੇ ਫੇਰ ਹੀ ਖਾਣਾ ਖੁਣਾ ਖਾਂਦੀ ਹਾਂ। ਜੇ ਮੈਂ ਚਾਹ ਚੂਹ ਵੀ ਨਹੀਂ ਪੀਤੀ, ਹੁਣ ਬੱਚੇ ਆਉਣਗੇ ਫਿਰ ਬਣਾ ਕੇ ਪੀਂਦੇ ਆ ਚਾਹ ਵੀ। ਤੇ ਚਲੋ ਠੀਕ ਹੈ ਜੀ, ਕਰੀਏ ਬੱਚਿਆਂ ਦੀ ਵੇਟ ਹੁਣ। ਚਲੋ ਠੀਕ ਹੈ ਜੀ, ਹੁਣ ਕਰਦੇ ਆ ਬੱਚਿਆਂ ਦੀ ਵੇਟ, ਕਦੋਂ ਕੁ ਤੱਕ ਬੱਚੇ ਆਉਂਦੇ ਆ। ਤੇ ਮੈਨੂੰ ਤੇ ਲੱਗਦਾ ਕਿ ਬੱਚੇ ਆ ਹੀ ਗਏ ਆ, ਬੈਲ ਹੋਈ ਇੱਕ ਵਾਰੀ। ਨਹੀਂ ਆ ਆਜੋ ਆਜੋ ਆਜੋ। ਓਏ ਦੌੜ ਕੇ ਲੰਘਣਾ, ਆਪਣੇ ਬੈਗ ਲੈ ਕੇ ਆਰਾਮ ਨਾਲ ਲੰਘਣਾ, ਆਰਾਮ ਨਾਲ। ਬੈਗ ਲੈ ਆਓ ਆਪਣੇ ਆਪਣੇ। ਤੈਨੂੰ ਬੈਗ ਕੌਣ ਲੈ ਕੇ ਆਊ?
ਮੈਂ ਤੁਰਥਾਂ ਦੇ ਖੇਲਣ ਵੀ ਲੋਕਾਂ ਨੂੰ ਕਿਹਾ ਟੰਗੇ ਟੰਗੇ ਮਾਰ।
ਹਾਏ ਹੁਣ ਜਾ, ਹੁਣ ਜਾਈ, ਹੁਣ ਜਾਈ। ਤੈਨੂੰ ਆਪਣਾ ਬੈਗ ਲੈ ਕੇ ਆਰਾਮ ਨਾਲ ਜਾ। ਇਹ ਬਹੁਤ ਘਰ ਵੀ ਜ਼ਿਆਦਾ ਤੰਗ ਇਹੀ ਕਰਦੀ ਆ। ਬਨੂ ਲੈ ਲੈਣੀ ਕਲਾਸ ਇਹਦੀ ਬਨੂ।
ਨਹੀਂ ਕਰਨਾ।
ਕੋਈ ਇਹਨੇ ਕਲਾਸ ਲੈਣੀ ਇਹਨਾਂ ਦੀ ਮੈਂ। ਆਜੋ ਆਜੋ ਆਜੋ, ਹੁਣ ਤੁਹਾਡੀ ਕਸਮ ਲੱਗਣੀ ਆ। ਹਾਂ, ਫਲਾਵਰ ਦੇ ਬੂਟੇ ਲਿਆਂਦੇ ਲਿਆਂਦੇ। ਧਿਆਨ ਨਾਲ ਮੋਟਰਸਾਈਕਲ ਲਾਉਣਾ ਮੈਨੂੰ, ਰੁਕ ਜਾ ਰੁਕ ਜਾ ਜੇ, ਰੁਕ ਜਾ ਰੁਕ ਜਾ ਰੁਕ ਜਾ ਰੁਕ ਜਾ ਜੇ। ਚਲ ਆ ਜਾ ਆ ਜਾ ਆ ਜਾ ਆ ਜਾ ਆ ਜਾ। ਹਾਂਜੀ, ਤੇਰੀ ਕਲਾਸ ਲੱਗਣੀ ਹੁਣ, ਬੈਗ ਲੈ ਕੇ ਜਾਓ।
ਮੰਮਾ ਜੀ।
ਮੈਂ ਹੁਣ ਆ ਵੇਖ ਆਵਾਂ ਨਾ ਇਹਨਾਂ ਨੂੰ ਜਿਹੜੇ ਆਏ, ਇਹਨਾਂ ਨੂੰ ਅਟੈਂਡ ਕਰ ਆਵਾਂ। ਚਲੋ ਪਾਣੀ ਇਹਨਾਂ ਨੇ ਪੀ ਲੈ। ਨਹੀਂ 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 ਨਹੀਂ, ਮੈਂ ਲੋਕਾਂ ਦੱਸਣਾ ਵਾ ਕਿ ਮੇਰਾ ਮੁੰਡਾ ਜਿਹੜਾ ਬਣਾਉਂਦੀ ਬਣਾਉਂਦਾ ਬਣਾਉਂਦੀ।
ਹਾਂਜੀ।
ਇਹ ਮੇਰਾ ਲੜ ਪਿਆ ਜੇ ਬਲੌਗ ਬਣਾਉਣਾ ਤੇ ਤੁਹਾਨੂੰ ਬਲੌਗ ਦੀ ਪਈ ਰਹਿੰਦੀ ਆ। ਪੱਕਾ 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 ਪੱਕਾ, ਤੈਨੂੰ ਪੱਕਾ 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 ਕਰੀ ਚੁੱਕਣਾ ਹੈ। ਤੈਨੂੰ ਫੋਨ ਤੇ ਚੱਲਣ ਡਿਆ।
ਹਾਂਜੀ।
ਇਹ ਮੇਰਾ ਪੁੱਤ ਨਾ ਨਾਰਾਜ਼ ਹੋ ਗਿਆ ਮੰਮਾ ਨਾਲ। ਅੱਜ ਸਾਡਾ ਵਾਈਫਾਈ ਨਹੀਂ ਚੱਲਣ ਡਿਆ, ਪਤਾ ਨਹੀਂ ਕੀ ਗੱਲ ਹੋ ਗਈ ਵਾਈਫਾਈ ਨੂੰ, ਤੇ ਵਾਈਫਾਈ ਚੱਲਣ ਡਿਆ ਤੇ ਦੀਦੀ ਵੀ ਸਾਡੀ ਅੰਦਰ ਰੋਣ ਦੀ ਵੱਡੀ, ਤੇ ਇਹ ਵੀ ਰੋਣ ਡਿਆ। ਤੇ ਤਰਨ ਦੱਸਣ ਦੀ ਵੀ ਸਕੂਲੇ ਨੇ ਦੋਸਤ ਕੋ, ਮੈਂ ਕਿਹਾ ਤੇ ਮੈਨੂੰ ਗੁੱਸੇ ਹੋਈ ਵੀ ਤੇਰੇ ਪੇਟ 'ਚ ਦਰਦ ਤੇ ਪਹਿਲਾਂ ਹੀ ਹੁੰਦੀ ਆ, ਵੀ ਤੂੰ ਬਿਮਾਰ ਹੋ ਜਾਣਾ ਜਲਦੀ, ਤੇ ਤੂੰ ਕਿਉਂ ਖਾਂਦੀ ਆ? ਤੇ ਮੈਂ ਇੱਕ ਥੋੜੀ ਜਿਹੀ ਥੱਪੜ ਲਾਤਾ ਤੇ ਰੋਣ ਲੱਗ ਪਿਆ। ਆਂਦਾ ਮੈਂ ਕਿਤੇ ਰੋਜ਼ ਖਾਣਾ ਵਾ। ਸਾਲ ਬਾਅਦ ਆਂਦਾ ਉਹ ਮੈਗੀ ਲਿਆਉਂਦਾ ਮੁੰਡਾ। ਸਾਲ ਬਾਅਦ, ਸਾਲ ਬਾਅਦ, ਮਹੀਨੇ ਬਾਅਦ ਕਹਿ ਫਿਰ ਵੀ ਚੰਗਾ ਲੱਗੇ, ਸਾਲ ਬਾਅਦ ਆਂਦਾ ਮੈਗੀ ਦਾ ਸਾਲ ਬਾਅਦ ਲਿਆਉਂਦਾ ਹੈ।
ਨਹੀਂ, ਜਦੋਂ ਸੈਵਨ ਉਦੋਂ ਇੱਕ ਕੁੜੀ, ਬਾਕੀ ਸਾਰਾ ਸਬਜੀ ਸਬਜੀ ਤੇ ਇਦਾਂ ਹੁੰਦਾ ਹੈ।
ਅੱਛਾ, ਸਾਲ ਬਾਅਦ ਲੈ ਆਂਦਾ।
ਬਸ ਜਿਹੜੀ ਕਲਾਸ 'ਚ ਮੇਰੀ ਥਰਡ ਚ ਆ ਤੇ ਉਹ ਅੱਜ ਅੱਜ ਰਹਿ ਗਿਆ, ਹੁਣ ਕਦੀ ਵੀ ਨਹੀਂ। ਫੋਰਥ ਚ ਉਹਨੇ ਇੱਕ ਦੋ ਦਿਨ ਬਾਅਦ ਲਿਆਉਣੀ ਤੇ ਬਾਅਦ ਚ ਫੇਰ ਫਿਫਥ ਚ ਹੋ ਗਿਆ, ਉਹਨੇ ਇੱਕ ਦੋ ਦਿਨ ਬਾਅਦ ਲਿਆਉਣੀ, ਏਦਾਂ ਕਰਦਾ ਉਹ।
ਅੱਛਾ, ਇੱਕ ਦੋ ਦਿਨ ਬਾਅਦ ਲਿਆਂਦਾ, ਮਤਲਬ ਸਾਲ ਬਾਅਦ ਲਿਆਂਦਾ ਜੇ। ਮਤਲਬ ਫਿਫਥ ਵਿੱਚ ਵੀ ਸਾਲ 'ਚ ਇੱਕ ਵਾਰੀ, ਤੇ ਨਹੀਂ ਸੈਕਿੰਡ ਵਿੱਚ ਵੀ, ਥਰਡ ਵਿੱਚ ਵੀ ਹੁਣ ਇੱਕ ਵਾਰੀ, ਫਸਟ ਵਿੱਚ ਵੀ ਇੱਕ ਵਾਰੀ। ਚੱਲ ਕੋਈ ਗੱਲ ਨਹੀਂ, ਤੂੰ ਨਾ ਖਾਇਆ ਕਰ ਕਿਸੇ ਦੀ ਮੈਗੀ, ਕਿਸੇ ਚੀਜ਼ ਦੀ ਸਕੂਲੇ ਖਾਈ ਦੀ ਹੋਈ, ਠੀਕ ਆ?
ਲਿਆਉਂਦਾ ਹੁੰਦਾ ਨਾ ਮੈਂ।
ਚੱਲ ਸੌਰੀ, ਮੈਂ ਥੱਪੜ ਲਾ ਥੋੜਾ ਜਿਹਾ ਤੇ ਜੀ ਜੀ ਪਤਾ ਇਹ ਬਿਮਾਰ ਤੂੰ ਹੋ ਜਾਣਾ ਜਲਦੀ, ਥੋੜਾ ਛੇਤੀ ਠੀਕ ਬਿਮਾਰ ਹੁੰਦਾ ਤਾਂ।
ਤੇ ਮੱਛੀ।
ਉਹ ਵੇਖੋ ਇੱਕ ਹੋਰ ਸਾਡਾ ਕਾਕਾ ਤੇ ਉਹ ਬੜਾ ਤੰਗ ਕਰਨ ਡਿਆ ਜੇ, ਵੇਖਿਓ। ਤਰਨ ਨੇ ਪਾਇਆ ਜੇ ਸੂਟ ਆਣ ਕੇ।
ਹੈਲੋ, ਠੀਕ ਹੋ?
ਤਰਨ ਤੇ ਪੂਰੀ ਅੱਜ ਹੀਰੋ ਹੀ ਲੱਗਣ ਡਈ ਆ, ਸਲਾਰੇ ਵਾਲੀ ਭੈਣ।
What is my name?
ਬਾਹਰ ਕੱਢ ਤੇ ਡਿਆ ਜੇ। ਤੇ ਦੀਦੀ ਸਾਡੇ, ਦੀਦੀ ਕੀ ਹੋਇਆ ਵਾ? ਹਾਏ ਹਾਏ, ਨੈਟ ਚ ਕੰਢ ਦੇਖੋ ਕਿਤੇ ਕੁੜੀ ਦੇ ਮਨ ਤੇ ਆਈ, ਕਿਤੇ ਰੋਟੀ ਵੀ ਨਹੀਂ ਖਾਣ ਦੀ। ਲੈ ਰੋਟੀ ਹੈਂ? ਵਾਈਫਾਈ ਨਹੀਂ ਹੋਇਆ ਦੱਸ, ਇਹਦੇ ਵਿੱਚ ਕੋਈ ਏਦਾਂ ਥੋੜੀ ਬੰਦਾ ਮਾਰੀ ਜਾਂਦਾ ਵਾ ਰੋ ਰੋ ਕੇ।
ਜਬ ਸਕੂਲੋਂ ਆਣਗੇ ਥੋੜਾ ਜਿਹਾ ਵੇਖਣਾ ਹੁੰਦਾ।
ਇਹਦੇ ਵਿੱਚ ਮੇਰਾ ਕੋਈ ਕਸੂਰ ਆ ਨਾ? ਮੈਂ ਨੈ- ਮੈਂ ਵਾਈਫਾਈ ਬੰਦ ਕੀਤਾ, ਨੈਟ ਮੈਂ ਬੰਦ ਕੀਤਾ ਵਾ। ਗਲਤ ਗੱਲ ਆ, ਵੇਖੋ ਇਹਦਾ। ਆਹੋ, ਤੇ ਫਿਰ ਕੱਲ ਲੁਧਿਆਣੇ ਨਹੀਂ ਜਾਣਾ ਆਪਾਂ, ਕੱਲ ਤੋਂ ਟੀਵੀ ਵੇਂਹਦੀ ਰਹੀ।
ਨਹੀਂ ਨਹੀਂ।
ਚੱਲ ਜਾਵਾਂਗੇ ਜਾਵਾਂਗੇ, ਮੈਂ ਚੁੱਪ ਕਰ। ਚੱਲ ਚਲੋ ਠੀਕ ਹੈ, ਚਲੋ ਮੈਂ ਰੋਟੀ ਲੈ ਕੇ ਆਵਾਂ। ਚਲੋ ਤਾਂ ਨਹੀਂ ਤੇਰੀ ਕਹੀ ਤੂੰ ਜਿਹੜਾ ਸੂਟ ਪਾ ਕੇ ਬੈਠੀ ਆ।
ਮੈਂ ਜੀ ਮੈਂ ਉੱਧਰ ਖਾਣੀ।
ਤੇ ਆਜੋ ਜੇ ਜਿਹੜੇ ਖਾਣਾ ਖਾਣਾ ਇੱਥੇ ਬਹੁ। ਉਹ ਚੁੱਪ, ਉਹ ਰੱਖ ਕੇ ਪਹਿਲਾਂ, ਉਹ ਉਹ ਰੱਖ ਕੇ ਆ। ਵਨੂ ਖਾਣਾ ਲਿਆਵਾਂ ਕਿ ਤੂੰ ਵੀ ਵਾਈਫਾਈ ਨਾਲ ਹੀ ਖਾਣਾ ਵਾ? ਮੈਂ ਜੇ ਕਹਿਣ ਡਈ ਆ, ਤੂੰ ਵੀ ਵਾਈਫਾਈ ਨਾਲ ਖਾਣਾ।
ਹਾਂਜੀ।
Tashleen ਆ ਜਾ ਫਿਰ ਖਾਣਾ ਖਾ ਲਾ। ਚਲੋ ਤੂੰ ਹੁਣ ਖਾਣਾ, ਚੱਲ ਤੁਹਾਨੂੰ ਮੈਂ ਦਵਾਂ।
ਨਹੀਂ ਨਹੀਂ।
ਤੇ ਦੀਦੀ ਆਪਣੀ, ਦੀਦੀ ਪਾਓ ਫੋਨ ਮੇਰਾ, ਦੋ ਮਿੰਟ ਆ ਜਾ ਮੇਰਾ, ਆ ਜਾ ਆ ਜਾ। ਹਾਏ ਭੋਲੂ ਜਿਹਾ। ਚਲੋ ਆ ਜਾਓ, ਬਸ ਕਰੋ ਜੀ। ਤੇ ਆਪਾਂ ਬੱਚਿਆਂ ਨੂੰ ਛੱਡ ਕੇ ਟਿਊਸ਼ਨ ਤੇ ਤੇ ਘਰੇ ਆ ਗਈ ਆ ਮੈਂ। ਤੇ ਹੁਣ ਬਣਾਈਏ ਜੀ ਖਾਣਾ ਖੂਣਾ, ਕਿਉਂਕਿ ਅੱਧੇ ਘੰਟੇ ਬਾਅਦ ਇਹਨਾਂ ਨੂੰ ਫੇਰ ਲੈਣ ਵਾਸਤੇ ਜਾਣਾ ਪੈਣਾ ਆ। ਤੇ ਹੁਣ ਮੈਂ ਖਾ ਖਾਣਾ ਤੇ ਸੱਚ ਮੈਂ ਖਾਣਾ ਜੇ, ਖਾਣਾ ਵੀ ਖਾ ਲਾਂ ਤੇ ਨਾਲੇ ਮੈਂ ਦਾਲ ਵੀ ਬਣਾ ਲਾਂ। ਥੱਕ ਜਾਂਦੀ ਹਾਂ ਸਾਰਾ ਦਿਨ। ਅੱਜ ਮੈਂ ਬੜੀ ਬਿਜ਼ੀ ਰਹੀ, ਵਧੀਆ ਲੱਗਾ ਵੈਸੇ, ਪਰ ਹੁਣ ਥੋੜ੍ਹਾ ਜਿਹਾ ਥਕੇਵਾਂ ਜਿਹਾ ਮਹਿਸੂਸ ਹੋਣ ਡਿਆ ਆ। ਬਾਕੀ ਮਾਲਕ ਦੀ ਕਿਰਪਾ ਨਾਲ ਵੈਸੇ ਵਧੀਆ ਲੱਗਾ ਸੀ। ਚਲੋ ਠੀਕ ਆ, ਹੁਣ ਨਾਲ ਹੀ ਮੈਂ ਚਾਹ ਆਪਣੀ ਰੱਖ ਲਾਂ ਤੇ ਨਾਲ ਹੀ ਮੈਂ ਦਾਲ ਰੱਖ ਲਾਂ ਇੱਕ ਸਾਈਡ ਤੇ, ਤੇ ਇੱਕ ਸਾਈਡ ਤੇ ਆਪਣਾ ਖਾਣਾ ਗਰਮ ਕਰਕੇ ਖਾ ਲਾਂ। ਤੇ ਚਲੋ ਠੀਕ ਆ ਜੀ। ਮੈਡਮ ਟਿਊਸ਼ਨ ਤੋਂ ਆ ਗਈ ਆ। ਇੱਧਰ ਕਰਨੀ ਮੈਡਮ ਇਹ ਮੈਡਮ ਦਾ ਟੌਰ ਤੇ ਵੇਖ, ਟੌਰ ਹੀ ਬੜਾ ਕੱਢਿਆ ਹੈ ਇੱਧਰ, ਟੌਰ ਹੀ ਬੜਾ ਮੈਡਮ ਨੇ ਕੱਢਿਆ ਅੱਜ। ਇਹਦੇ ਵਿਆਹ ਵੀ ਚੱਲੀ ਨਾਲੇ?
ਹਾਂਜੀ।
ਵਿਆਹ ਚੱਲੀ? ਓਏ ਆ ਜਾ, ਕੰਮ ਵੇਖ ਲਓ। ਕੀ ਗੱਲ ਵੰਨੂ?
ਆਂਟ ਨੂੰ ਖਾਣਾ ਦੇ ਦਿਆ।
ਹਾਂਜੀ, ਦੁਕਾਨ ਤੇ। ਹੂੰ
ਫੇਸ ਵਾਸ਼ ਲੈਂਦਾ?
ਨਹੀਂ ਜੀ, ਨਹੀਂ ਲਿਆਂਦਾ ਫੇਸ ਵਾਸ਼।
ਹਾਂ।
ਆਹ ਵੇਖ ਲੋ ਇਹਦਾ ਹਾਲ।
ਲਿਆ ਦੇ ਫਿਰ।
ਚੰਗਾ, ਕੀੜੀਆਂ ਨੇ ਖੇਡਣ ਲੱਗ ਪਿਆ ਹੁਣ। ਇਹ ਕੀੜੀਆਂ ਕੱਢਣ ਨਾ ਖੇਡਿਆ ਕਰ ਵਨੂ, ਨਾ ਖੇਡਿਆ ਕਰ ਕੀੜੀਆਂ ਕੱਢਣ।
ਖੇਡਣੇ ਯਾਰ, ਖਾ ਲੈਣਾ ਮੈਂ ਪੈਸਾ।
ਨੈਟ ਆ ਗਿਆ, ਵਾਈਫਾਈ ਚੱਲ ਗਿਆ।
ਸਿਰਫ ਸਿਰ ਤੇ ਵੱਜ ਜਾਣੇ ਫਿਰ।
ਹੇ, ਗੇਟ ਬੰਦ ਕਰੋ,
ਮੈਂ ਕੁਝ ਖਾਣਾ ਹੈ।
ਗੇਟ ਬੰਦ ਕਰ ਤਰਨ ਤੂੰ। ਇਹਨਾਂ ਨੂੰ ਲੜਦੇ ਰਹਿਣ ਦੇ। ਨਹੀਂ ਕਦੇਸਨੇ ਜੀਏ ਨਹੀਂ ਪੁੱਤ ਨਹੀਂ।
ਹਾਂਜੀ, ਮੁਝੇ ਜਿਹੜੀ ਮੈਂ ਉਦੋਂ ਪਾਈ ਨਾ ਫਰਾਕ ਹੈ ਨਾ, ਉਹ ਮੈਂ ਅੱਜ ਪਾਉਣੀ ਸੀ।
ਹੂੰ ਨਹੀਂ ਨਹੀਂ, ਕੀ ਦੇਣ ਡਿਆ ਇਹਨਾਂ ਨੂੰ?
ਰੋਟੀ।
ਕਿਉਂ
ਮੈਂ ਇਹਨਾਂ ਨੂੰ ਐਨੀਮਲਸ ਬਣਾਇਆ ਆਪਣਾ।
ਹੈਂ
ਐਨੀਮਲਸ।
ਬਣਾਇਆ ਤੂੰ?
ਮੈਂ ਬੜੇ ਚਿਰ ਦਾ ਭੁੱਲ ਗਿਆ ਕਿ ਮੈਂ ਇਹਨਾਂ ਨੂੰ ਖਾਣਾ ਵੀ ਦੇਣਾ ਹੈ।
ਮੰਮਾ ਜੀ, ਮੈਂ ਨਹਾਉਣ
ਲੱਗਾ।
ਆਹ ਵੇਖ ਲਓ, ਖਾਣਾ ਦੇਣ ਡਿਆ ਜੀ ਕੀੜੀਆਂ ਨੂੰ ਮੇਰਾ ਮੁੰਡਾ। ਹੂੰ ਵੇਖ ਲਾਤੀਆਂ।
ਅਬ ਕੀ ਦੇਖੋ ਕਿਆ ਆ ਤੇਰੀ ਹੱਡੀਆਂ। ਹਾਏ, ਕੀੜੀ ਤੇ ਪੈਰ ਹੱਥ ਆਈ।
ਕੀੜੀਆਂ।
ਕਿਉਂ ਰੱਖਾ ਤੇ ਕੀੜੇ ਦੇ ਪੈਰ ਨਹੀਂ ਪੈਣ ਤੇ ਕੀੜੇ ਦੇ ਪੈਰ ਨਾ ਰੱਖੋ। ਅੱਜ ਤੁਸੀਂ ਅੰਦਰ ਬੈਠਾ ਰਹਿਣ ਦੋ
ਮਮਾ ਪਰਾ ਆ ਮੇਰੇ ਕੀੜੇ।
ਕੀੜੇ ਨਾ।
ਟੱਚ ਮੇਰਾ ਆਂਸ ਆਂਟੀ ਆਂਟੀ ਨਹੀਂ ਉਧਰ ਨਾ, ਇੱਧਰ ਆ।
ਚਲੋ ਠੀਕ ਹੈ, ਮੈਂ ਆ ਜਾਓ ਹੁਣ, ਮੈਂ ਨਹੀਂ ਚੱਲ ਗਿਆ ਟੀਵੀ ਹੁਣ ਵੇਖ ਲਓ ਵੇਖਣਾ ਤੇ।
ਰੋਟੀ ਤੇਰੀ ਜਵਾਈ। ਓਏ, ਮੈਂ ਨੋ ਲੱਗੀ ਆ। ਰੋਜੋ ਮੈਂ ਲਿਆਉਣਾ।
ਤੈਨੂੰ ਮੈਂ ਇੱਕ ਚੀਜ਼ ਵਿਖਾਉਂਦੀ, ਢਾਈ ਕੁ ਵਾਲ ਆ ਤੇ ਵਾਲ ਬੜੇ ਸੁਕਾਉਂਦੀ ਆ ਆਪਣੇ ਆ ਵੇਖੋ। ਨਹੀਂ, ਕੀ ਕਰਨ ਡਈ ਆ? ਢਾਈ ਕੁ ਵਾਲ ਆ ਕਿਤੇ ਉਹਨਾਂ ਨੂੰ ਸੁਕਾਉਂਦੀ ਰਹਿੰਦੀ ਆ ਧੋ ਕੇ। ਬੜੇ ਮੈਂ ਨਹੀਂ ਕਿਤੇ ਲਮਕਣ ਡੇ ਕਿ ਸੁੱਕਣੇ ਨਹੀਂ ਇਹ ਤਿੰਨ ਦਿਨ ਮਸ਼ੀਨ ਤੋਂ ਬਿਨਾਂ, ਹਨਾ? ਬੰਦ ਕਰ ਇਹਨੂੰ ਮਸ਼ੀਨ ਨੂੰ। ਸੁੱਕਣਾ ਨਹੀਂ ਤੇ ਬਿਨਾਂ ਨਹੀਂ ਸੁੱਕਣੇ
ਸੁੱਕਦਾ ਜੇ, ਸੁੱਕਦਾ ਜੇ।
ਹੈ? ਨਹੀਂ, ਮੈਨੂੰ ਲੱਗਦਾ ਸੁੱਕਣੇ ਨਹੀਂ ਤਿੰਨ ਚਾਰ ਦਿਨ ਇਹ ਹੁਣ, ਤਾਂ ਹੀ ਡਈ ਆ। ਢਾਈ ਕੁ ਵਾਲ ਆ ਤਨ ਤੇਰੇ। ਤੇ ਇੱਧਰ ਇਹ ਨਹਾ ਧੋ ਕੇ ਬਹਿ ਗਏ ਦੋਵੇਂ ਜਣੇ। ਲਿਆਵਾਂ ਦੁੱਧੂ?
और आज की वीडियो में हम देखने वाले हैं सबसे ज्यादा खतरनाक, डरावने, चिलिंग और भूतिया वीडियोस को।
ਓ ਦੁੱਧੂ, ਤੂੰ ਵੀ ਸੁਕਾ ਲੈਣੇ, ਤੇਰੇ ਵੀ ਸੁੱਕਣੇ ਨੀ ਦੋ ਦਿਨ।
तो कमजोर दिल वाले बच्चे जो रात में और अकेले में बिल्कुल भी ना देखें।
ਉਹਦੇ ਤੇ ਚਾਰ ਦਿਨ ਨੀ ਸੁੱਕਣੇ ਤਾਂ ਸੁਕਾਉਂਦੀ ਤੇ ਤੇਰੇ ਦੋ ਦਿਨ ਨੀ ਸੁੱਕਣੇ, ਤੇਰੇ ਥੋੜੇ ਛੋਟੇ ਆ ਨਾ ਉਹਦੇ ਨਾਲ।
तो भैया कमेंट सेक्शन में सेफ फील करने वालों जरा ऊपर नजर डालो कि वो शुरू होने वाला है।
ਚਲੋ ਠੀਕ ਹੈ, ਮੈਂ ਲਿਆਵਾਂ ਦੁੱਧ ਹੁਣ ਤੁਹਾਡੇ ਲਈ। ਹਾਂਜੀ ਜੀ, ਤੇ ਮੈਂ ਪੀਂਦੀ ਪਈ ਹਾਂ ਚਾਹ, ਨਾਲ ਖਾਂਦੀ ਪਈ ਹਾਂ ਮੈਂ ਪਾਊਡਰ। ਤੇ ਪਾਊਡਰ ਤੇ ਮੈਂ ਖਾ ਲਿਆ, ਚਾਹ ਅਜੇ ਘੁੱਟ ਨਹੀਂ ਭਰਿਆ, ਪਾਊਡਰ ਸਾਰਾ ਖਾ ਲਿਆ। ਤੇ ਕਿਹੜਾ ਕੌਣ ਐਡੇ ਵੱਡੇ ਗਲਾਸ ਚਾਹ ਪੀਂਦਾ, ਜ਼ਰੂਰ ਕਮੈਂਟ ਕਰਕੇ ਦੱਸਿਓ। ਠੀਕ ਆ। ਪਹਿਲਾਂ ਮੇਰੀ ਆਦਤ ਸੀ ਮੈਂ ਕੱਪ ਤੋਂ ਬਿਨਾਂ ਕਦੇ ਚਾਹ ਨਹੀਂ ਪੀਤੀ, ਤੇ ਹੁਣ ਮੇਰੀ ਇੱਕ ਗਲਾਸ 'ਚ ਆਦਤ ਪੈ ਗਈ ਆ, ਤੇ ਹੁਣ ਮੈਂ ਗਲਾਸ ਤੋਂ ਬਿਨਾਂ ਨਹੀਂ ਪੀਂਦੀ। ਸਾਰੇ ਦੱਸਣਾ ਕੌਣ ਕੌਣ ਗਲਾਸ 'ਚ ਪੀਂਦਾ। ਤੇ ਆਪਾਂ ਕੰਮ ਕੁੰਮ ਬਾਹਰ ਦਾ ਸਾਰਾ ਨਿਬੇੜ ਆਏ ਆ, ਦੁਕਾਨ ਵੀ ਵਧਾ ਆਏ ਆ, ਤੇ ਹੁਣ ਮੈਂ ਬਣਾਉਂਦੀ ਪਈ ਆ ਫੁਲਕੇ। ਤੇ ਇਹਨਾਂ ਨੂੰ ਫੁਲਕੇ ਬਣਾ ਕੇ ਤੇ ਉਹਨਾਂ ਨੂੰ ਖਵਾ ਖੂ ਕੇ, ਤੇ ਇੱਕ ਮੈਨੂੰ ਬੜਾ ਵਧੀਆ ਲੱਗਿਆ ਵਾ ਕਿ ਮੇਰਾ ਵੱਡਾ ਪੁੱਤ ਆਪਣੇ ਆਪ ਹੀ ਆਣ ਕੇ ਭਾਂਡੇ ਮਾਂਜਣ ਲੱਗ ਪਿਆ ਵਾ।
ਕਿਉਂਕਿ ਬਰਤਨ ਪਏ ਹੋਏ ਸੀ, ਫਿਰ ਮੈਂ ਦੁਕਾਨ ਤੇ ਚਲੇ ਗਈ ਤੇ ਬਰਤਨ ਪਏ ਸੀ ਥੋੜੇ ਜਿਹੇ, ਤੇ ਮੈਂ ਫੁਲਕੇ ਬਣਾਉਂਦੇ, ਕਹਿੰਦਾ ਲਾਗੇ ਮੰਮਾ ਮੈਂ ਭਾਂਡੇ ਤਾਂ ਧੋ ਦਿੰਦਾ ਵਾਂ। ਤੇ ਮੈਂ ਕਿਹਾ ਸਭ ਤੋਂ ਵਧੀਆ ਜੇ ਤੁਸੀਂ ਭਾਂਡੇ ਧੋ ਦੋਗੇ ਤੇ ਲਾਗੇ ਮੇਰੇ ਮੇਰੀ ਥੋੜੀ ਜਿਹੀ ਹੈਲਪ ਹੋ ਜਾਊਗੀ। ਤੇ ਹੁਣ ਇਹਨਾਂ ਨੂੰ ਮੈਂ ਖਾਣਾ ਖੁਣਾ ਖਵਾ ਕੇ,
ਸਵੇਰੇ ਮੇਰੇ ਸਕੂਲ ਕੀ ਛੁੱਟੀ।
ਸਵੇਰੇ ਕੀ ਛੁੱਟੀ ਹੈ, ਸਵੇਰੇ ਅਸੀਂ ਜਾ ਰਹੇ ਹਾਂ ਜੀ ਲੁਧਿਆਣੇ, ਕਿ ਜਿੱਦਾਂ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਆਪਾਂ ਇਹਦਾ ਚੈੱਕਅਪ ਚੱਲਦਾ ਲੁਧਿਆਣੇ ਤਸ਼ਲੀਨ ਦਾ, ਇਹਦਾ ਆਈਜ਼ ਦਾ।
ਲੁਧਿਆਣੇ।
ਤੇ ਇਹ ਕਰਕੇ ਹੁਣ ਲੁਧਿਆਣੇ ਅਸੀਂ ਸਵੇਰੇ ਜਾਵਾਂਗੇ, ਕੋਈ ਪੰਜ ਸਾਢੇ ਪੰਜ ਘਰੋਂ ਨਿਕਲਾਂਗੇ। ਹੋ ਸਕਦਾ ਚਲੋ ਸਾਢੇ ਪੰਜ, ਪੰਜ ਦੀ ਕੋਸ਼ਿਸ਼ ਤੇ ਹੈਗੀ ਆ ਸਾਡੀ, ਤੇ ਛੇ ਵਜੇ ਤੱਕ ਵੀ ਨਿਕਲਾਂਗੇ। ਤੇ ਜਿਹੜਾ ਮਤਲਬ ਉੱਥੇ ਅਸੀਂ ਇਹਦਾ ਇਹਦੇ ਛੇ ਮਹੀਨੇ ਹੋ ਗਏ ਨਾ ਉੱਥੇ ਚੱਲਦੀ ਨੂੰ ਮੈਡੀਸਿਨ, ਇੱਕ ਸਾਲ ਚੱਲਣੀ ਆ। ਤੇ ਉਹਦੇ ਕਰਕੇ ਫਿਰ ਹੁਣ ਅਸੀਂ ਸਵੇਰੇ ਜਾਵਾਂਗੇ ਤੇ ਮੰਮੀ ਵੀ ਜਾਣਗੇ ਨਾਲ। ਸਵੇਰੇ ਸੁੱਤੇ ਮੰਮੀ ਹੁਣਾਂ ਨੂੰ ਮੈਂ ਕਿਹਾ ਸੀ ਆ ਜਾਓ, ਤੇ ਕਹਿੰਦੇ ਸਵੇਰੇ ਸੁੱਤੇ ਆਵਾਂਗੇ। ਮੰਮੀ ਆਉਣਗੇ ਨਾਲ, ਭਣੇਵਾਂ ਆਊਗਾ ਤੇ ਆਪਾਂ ਚਲੇ ਜਾਵਾਂਗੇ, ਮੈਂ, ਤਸ਼ਲੀਨ ਤੇ ਨਾਨੀ, ਹਨਾ ਤਸ਼ਲੀਨ? ਤੇ ਪਿੱਛੇ ਵਰੁਣ ਤਰੁਣ ਦੀ ਤਿਆਰੀ ਤਿਊਰੀ, ਟਿਫਨ ਟੁਫਨ ਪੈਕ ਕਰ ਜੂੰਗੀ ਮੈਂ। ਕੋਸ਼ਿਸ਼ ਮੇਰੀ ਇਹ ਕਿ ਸਾਢੇ ਕੁ ਪੰਜ ਤੱਕ ਇਹਨਾਂ ਨੂੰ ਉਠਾ ਕੇ ਇਹਨਾਂ ਦੇ ਵਾਲ ਵੂਲ ਵਾਹ ਜਾਵਾਂ, ਕਿਉਂਕਿ ਸਭ ਤੋਂ ਵੱਡੀ ਪ੍ਰੋਬਲਮ ਮੇਰੀ ਹੋਣੀ ਆ ਵੀ ਵਰੁਣ ਦੀ ਕੇਸ ਕੀ, ਕਿਉਂਕਿ ਇਹ ਤੇ ਪੋਨੀ ਨਿੱਕੀ ਜਿਹੀ ਕਰ ਕੁਰ ਲਊਗੀ, ਪਰ ਵਰੁਣ ਦੀ ਥੋੜੀ ਪ੍ਰੋਬਲਮ ਮੈਨੂੰ ਹੋਣੀ ਆ।
ਮੰਮਾ ਜੀ, ਮੈਂ ਤਾਂ ਖੁਦ ਹੀ ਕਰਨੀ।
ਮੈਨੂੰ ਹੁਣ ਇਹੋ ਟੈਨਸ਼ਨ 'ਚ ਪਈ ਆ ਸਵੇਰ ਦੀ ਵੀ ਉਹਨੂੰ ਮੁੰਡੇ ਨੂੰ ਕੇਸ ਕੀ ਲਾਉਣੀ ਨਹੀਂ ਆਉਂਦੀ ਜਸ਼ਨ ਨੂੰ, ਤੇ ਬੜੀ ਮੁਸ਼ਕਲ ਹੋ ਜਾਣਾ ਵਾ ਫਿਰ। ਤੇ ਮੈਂ ਹੁਣ ਸੋਚਣ ਦੀ ਇਹਦੇ ਸਵੇਰੇ ਸੁੱਤੇ ਉਠਾਲ ਕੇ ਨਾ ਇਹਨੂੰ ਸੁੱਤੇ ਪਏ ਨੂੰ, ਆਏ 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 ਆਏ,
ਕਿਊਬ ਖੇਡ ਲਓ ਮੇਰੀ ਕਿਊਬ ਨਾਲ ਖੇਡ ਲਓ,
ਤੇ ਇਹਦਾ ਕੇਸ ਕੀ ਲਾ ਕੇ ਜਾਊਂਗੀ ਤੇ ਕੇਸ ਕੀ ਲਾ ਕੇ ਫਿਰ ਸਵਾ ਦੂੰਗੀ ਨਾ ਇਹਨੂੰ,
ਮੇਰੀ ਕਿਊਬ ਨਾਲ ਖੇਡ ਲਓ।
ਤੇ ਟਿਫਨ ਟੁਫਨ ਪੈਕ ਕਰ ਦੂੰਗੀ ਤੇ ਉਹ ਫਿਰ ਇਹਨਾਂ ਦੇ ਤੇ ਜਿਹੜਾ ਭਣੇਵਾਂ ਮੇਰਾ ਫਿਰ ਇਹਨਾਂ ਦੇ ਲਾਗੇ ਰਹੂਗਾ।
ਮੈਂ ਖਾਣੀ ਤੇ ਬਾਅਦ ਜੀ ਮੈਂ ਬਾਅਦ ਤੁਸੀਂ ਫੋਨ ਕਰ ਦਿਓ ਜਦੋਂ ਇਹਨੇ ਉੱਠਣਾ ਹੋਊਗਾ।
ਤੇ ਚਲੋ ਠੀਕ ਹੈ ਜੀ। ਆਹੋ ਤੇ ਫੋਨ ਫਾਨ ਮੈਂ ਕਰੀ ਜਾਣਾ ਇਹਨਾਂ ਨੂੰ, ਫੋਨ ਫਾਨ ਕਰਦੀ ਰਹਿਣਾ ਵਾ। ਤੇ ਬਸ ਕੰਮ ਕੁੰਮ ਮੈਂ ਪੂਰਾ ਪੈਕਿੰਗ।
ਮੰਮਾ ਜੀ, ਫੋਨ ਨਾ ਕਰਿਓ।
ਨਹੀਂ ਨਹੀਂ, ਉਹ ਫੋਨ ਕਰਨਾ ਫਿਰ ਜਦੋਂ ਵੈਨ ਵਾਲੇ ਅੰਕਲ ਕਰਨਗੇ ਵੀ ਵੈਨ ਵਾਲੇ ਆਣੇ ਲੱਗੇ ਆ। ਤੇ ਚਲੋ ਠੀਕ ਹੈ ਜੀ, ਇੱਥੇ ਹੀ ਹੁਣ ਕਰਦੇ ਆਪਾਂ ਵੀਡੀਓ ਨੂੰ ਐਂਡ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਸਾਰਾ ਜਿਹੜੇ ਸਾਡੀ ਵੀਡੀਓ ਵੇਖਦੇ ਤੇ ਸਾਡੇ ਚੈਨਲ ਨੂੰ ਜਿਹੜੇ ਨਵੇਂ ਭੈਣ ਭਰਾ ਸਾਡੀ ਵੀਡੀਓ ਨੂੰ ਵੇਖਦੇ ਹੋ, ਉਹ ਸਾਡੇ ਚੈਨਲ ਨੂੰ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਬਹੁਤ ਬਹੁਤ ਤੁਹਾਡਾ ਦਿਲੋਂ ਧੰਨਵਾਦ ਤੇ ਮਿਲਦੇ ਆ ਹੁਣ ਕੱਲ ਦੇ ਵਲੌਗ ਦੇ ਨਾਲ। ਤੇ ਬੁੱਢਾ ਸਾਡਾ ਖਾਂਸੀ ਕਰਨ ਡਿਆ। ਤੇ ਚਲੋ ਠੀਕ ਹੈ ਜੀ, ਗੁੱਡ ਨਾਈਟ ਸਾਰਿਆਂ।